ਮਜੀਠਾ ਸਾਹਿਬ ਨੂੰ ਪਹਿਲਾਂ ਤਾਂ ਆਪਣੀ ਪੀੜ੍ਹੀ ਦੇ ਥੱਲੇ ਡੰਡਾ ਮਾਰਨਾ ਚਾਹੀਦਾ। ਪੀੜ੍ਹੀ ਬੜੀ ਤਗੜੀ ਇਹਨਾਂ ਦੀ। ਬੇਅਦਬੀਆਂ ਦੇ ਇਹਨਾਂ ਤੇ ਦੋਸ਼, ਚਿੱਟੇ ਦੇ ਇਹਨਾਂ ਤੇ ਦੋਸ਼, ਜਿਹੜੇ ਸਾਡੇ ਬੰਦੀ ਸਿੰਘ ਸੀ ਉਹਨਾਂ ਦੀ ਕਦੀ ਨਾ ਗੱਲ ਕਰਨ ਦੇ ਇਹਨਾਂ ਦੇ ਦੋਸ਼। ਭਾਈਵਾਲ ਦੀਆਂ ਸਰਕਾਰਾਂ ਰਹੀਆਂ, ਇਹਨਾਂ ਨੇ ਕਦੀ ਮੂੰਹ ਚੋਂ ਇਹ ਗੱਲ ਨਹੀਂ ਕੱਢੀ ਵੀ ਸਾਡੇ ਸਿੰਘ ਨਜਾਇਜ਼ ਡੱਕੇ ਆ। ਇਹ ਹੁਣ ਕਹਿੰਦੇ ਆ ਵੀ ਵਿਧਾਨ ਸਭਾ 'ਚ ਮਤਾ ਪਾਇਆ ਜਾਵੇ। ਇੱਥੇ ਹੁਣ ਇਹ ਵੀ ਗੱਲ ਕਹੀ ਜਾਂਦੀ ਆ ਕਿ ਇੱਥੇ ਬਾਹਰੋਂ ਆਣ ਕੇ ਕੋਈ ਜ਼ਮੀਨ ਨਾ ਖਰੀਦੇ। ਮੇਰੇ ਹਲਕੇ ਮਜੀਠੇ ਚਲੇ ਜਾਓ ਤੇ ਬਿਕਰਮਜੀਤ ਮਜੀਠੀਆ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਮਜੀਠਾ ਸਾਹਿਬ, ਅੱਧਿਓਂ ਜ਼ਿਆਦੇ ਗੁੱਜਰ ਤਾਂ ਤੂੰ ਹਲਕੇ 'ਚ ਬਹਾਲ ਦਿੱਤੇ, ਜਿਨ੍ਹਾਂ ਦੀਆਂ ਵੋਟਾਂ ਬਣ ਗਈਆਂ, ਉਹ ਤੇਰੀ ਦੇਣ ਆ। ਉਹਨਾਂ ਦਾ ਕੀ ਕਰੀਏ? ਪਹਿਲਾਂ ਤੇ ਉਹਨਾਂ ਦੀਆਂ ਰਜਿਸਟਰੀਆਂ ਕੈਂਸਲ ਕਰਾਈਏ। ਰਹੀ ਗੱਲ ਨਸ਼ੇ ਦੀ, ਨਸ਼ੇ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਨਸ਼ੇ ਦੀ ਮਾਤਰਾ 'ਚ ਲੋਕ ਨਸ਼ਾ ਕਰਨ ਦੀ ਗਿਣਤੀ 'ਚ ਆਏ, ਉਹ ਸਾਡਾ ਹਲਕਾ ਪਾਇਆ ਗਿਆ, ਬਾਬਾ ਬਕਾਲਾ ਸਾਹਿਬ ਪਾਇਆ ਗਿਆ, ਜਿਹੜਾ ਕਿ ਮਾਝਾ ਦੇ ਜਰਨੈਲ ਦੀ ਜਿਹੜੀ ਕਹਿੰਦੇ ਨਾ ਮਾਝੇ ਦਾ ਜਰਨੈਲ, ਉਹ ਮਾਝੇ ਦਾ ਜਰਨੈਲ ਤਾਂ ਸਾਬਤ ਨਹੀਂ ਹੋ ਪਾਇਆ। ਆ ਰਿਹਾ ਬਿਕਰਮਜੀਤ ਮਜੀਠੀਆ, ਉਹ ਅਲੱਗ ਗੱਲ ਆ, ਕਿਉਂਕਿ ਦੋਨੋਂ ਜੇ ਉਹਦੇ ਤੇ ਬਲੇਮ ਲਾਉਂਦਾ ਤੇ ਉਦੋਂ ਵੱਡੇ ਬਲੇਮ ਮਜੀਠਾ ਸਾਹਿਬ ਤੇ ਵੀ ਲੱਗੇ ਆ। ਦੁੱਧ ਧੋਤਾ ਫਿਰ ਕੋਈ ਨਹੀਂਗਾ। ਮੈਂ ਗੱਲ ਕਰੂੰਗਾ, ਗੰਦੀ ਰਾਜਨੀਤੀ ਛੱਡ ਕੇ ਸਾਨੂੰ ਵਿਕਾਸ ਦੀ ਰਾਜਨੀਤੀ ਤੇ ਆਉਣਾ ਚਾਹੀਦਾ। ਨਸ਼ਾ ਕਿੱਦਾਂ ਆਇਆ, ਉਹਦੇ ਤੇ ਤੇ ਤੁਸੀਂ ਸਪਸ਼ਟ ਨਹੀਂ ਕਰ ਪਾਏ, ਨਸ਼ਾ ਪੀਣ ਵਾਲਿਆਂ ਤੇ ਸਪਸ਼ਟ ਕਰਨਾ ਸ਼ੁਰੂ ਕਰ ਦਿੱਤਾ।